ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ। ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ, ਧੰਨ ਧੰਨ ਕਰੋ। ਮਿਲ ਸੰਗਤ ਧੰਨ ਧੰਨ ਕਰੋ, ਮਿਲ ਸੰਗਤ ਧੰਨ ਧੰਨ ਕਰੋ।
ਸੂਰਾ ਸੋ ਪਹਿਚਾਨੀਐ ਜੋ ਲਰੇ ਦੀਨ ਕੇ ਹੇਤ, ਪੁਰਜਾ ਪੁਰਜਾ ਕਟ ਮਰੇ ਕਬੂ ਨਾ ਛਾਡੇ ਖੇਤ। ਦਸ਼ਮੇਸ਼ ਪਿਤਾ ਸਰਬੰਸਦਾਨੀ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਪਰਿਵਾਰ ਅਤੇ ਸਿੰਘਾਂ ਦੀਆਂ ਸ਼ਹਾਦਤਾਂ ਨੂੰ ਸਮਰਪਿਤ ਸ਼ੁਰੂ ਹੋਏ ਸ਼ਹੀਦੀ ਪੰਦਰਵਾੜੇ ਦੇ ਤਹਿਤ ਅੱਜ ਰੋਪੜ ਦੇ ਗੁਰਦੁਆਰਾ ਭੱਠਾ ਸਾਹਿਬ ਵਿਖੇ ਸ੍ਰੀ ਅਖੰਡ ਪਾਠ ਸਾਹਿਬ ਜੀ ਦੇ ਆਰੰਭਤਾ ਦੇ ਨਾਲ ਇਸ ਜੋੜ ਮੇਲ ਦੀ ਆਰੰਭਤਾ ਹੋਈ ਹੈ। ਰੋਪੜ ਦੇ ਗੁਰਦੁਆਰਾ ਸਦਾਵਰਤ ਗੁਰੂਗੜ੍ਹ ਸਾਹਿਬ ਤੋਂ ਇੱਕ ਵਿਸ਼ਾਲ ਨਗਰ ਕੀਰਤਨ ਜਿਹੜਾ ਪੰਜ ਪਿਆਰਿਆਂ ਦੀ ਅਗਵਾਈ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਛਤਰ ਛਾਇਆ ਹੇਠ ਸਜਾਇਆ ਗਿਆ ਹੈ, ਜਿਸ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਨੇ ਸ਼ਮੂਲੀਅਤ ਕੀਤੀ ਹੈ ਤੇ ਬੋਲੇ ਸੋ ਨਿਹਾਲ ਦੇ ਜੈਕਾਰਿਆਂ ਦੇ ਨਾਲ ਗੁਰਦੁਆਰਾ ਗੁਰੂਗੜ੍ਹ ਸਾਹਿਬ ਸਦਾਵਰਤ, ਜੋ ਕਿ 6 ਪਾਤਸ਼ਾਹੀਆਂ ਦਾ ਪਵਿੱਤਰ ਸਥਾਨ ਹੈ, ਉਸ ਪਵਿੱਤਰ ਸਥਾਨ ਤੋਂ ਇਹ ਨਗਰ ਕੀਰਤਨ ਗੁਰਦੁਆਰਾ ਭੱਠਾ ਸਾਹਿਬ ਵੱਲ ਆਰੰਭ ਹੋਇਆ, ਜੋ ਕਿ ਬਾਅਦ ਦੁਪਹਿਰ ਜਾ ਕੇ ਭੱਠਾ ਸਾਹਿਬ ਵਿਖੇ ਸਮਾਪਤੀ ਹੋਵੇਗੀ। ਇਸ ਦੌਰਾਨ ਰਸਤੇ ਦੇ ਵਿੱਚ ਥਾਂ ਥਾਂ ਦੇ ਉੱਤੇ ਸ਼ਰਧਾਲੂਆਂ ਵੱਲੋਂ ਜਿੱਥੇ ਕਿ ਲੰਗਰ ਜਿਹੜੇ ਨੇ ਲਗਾਏ ਗਏ ਨੇ, ਉੱਥੇ ਹੀ ਨੌਜਵਾਨਾਂ ਵੱਲੋਂ ਜਿਹੜੇ ਗੱਤਕੇ ਦੇ ਜਿਹੜੇ ਜ਼ੋਹਰ ਆ ਉਹ ਵੀ ਇਸ ਨਗਰ ਕੀਰਤਨ ਦੌਰਾਨ ਜਿਹੜੇ ਆ ਉਹ ਦਿਖਾਏ ਗਏ ਹਨ, ਜਦਕਿ ਵੱਖ-ਵੱਖ ਰਾਗੀ ਸਿੰਘਾਂ ਅਤੇ ਇਸਤਰੀ ਸਤਸੰਗ ਸਭਾ ਦੇ ਜਥਿਆਂ ਵੱਲੋਂ ਵੀ ਗੁਰਬਾਣੀ ਕੀਰਤਨ ਜਿਹੜਾ ਉਹ ਸਰਵਣ ਕਰਵਾਇਆ ਗਿਆ ਹੈ। ਮੇਰੇ ਨਾਲ ਸ਼੍ਰੋਮਣੀ ਕਮੇਟੀ ਮੈਂਬਰ ਨੇ ਲੱਖੇਵਾਲ ਸਾਹਿਬ। ਲੱਖੇਵਾਲ ਸਾਹਿਬ, ਕੀ ਕਹਿਣਾ ਚਾਹੁੰਦੇ ਹੋ? ਇਸ ਨਗਰ ਕੀਰਤਨ ਦੀ ਆਰੰਭਤਾ ਹਰ ਸਾਲ ਇਸ ਪਵਿੱਤਰ ਸਥਾਨ ਤੋਂ ਹੁੰਦੀ ਹੈ, ਇਸ ਵਾਰ ਵੀ ਇਸ ਪਵਿੱਤਰ ਸਥਾਨ ਤੋਂ ਆਰੰਭਤਾ ਜਿਹੜੀ ਹੋ ਰਹੀ ਹੈ, ਕਿੰਨਾ ਕੁ ਸੰਗਤਾਂ ਦੇ ਵਿੱਚ ਵੈਰਾਗਮਈ ਜਿਹੜੇ ਪਲ ਨੇ ਇਸ ਸਮੇਂ ਤੁਸੀਂ ਵੇਖ ਸਕਦੇ ਹੋ?
ਸਤਿਕਾਰਯੋਗ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਰੇਕ ਸਾਲ ਇਸ ਸ਼ਹੀਦੀ ਪੰਦਰਵਾੜੇ ਦੌਰਾਨ ਗੁਰਦੁਆਰਾ ਸ਼੍ਰੀ ਭੱਠਾ ਸਾਹਿਬ ਵਿਖੇ 3 ਰੋਜ਼ਾ ਗੁਰਮਤਿ ਸਮਾਗਮ ਹੁੰਦੇ ਨੇ। ਉਸ ਦੇ ਲੜੀ ਦੇ ਤਹਿਤ ਹੀ ਅੱਜ ਪਹਿਲੇ ਦਿਨ 16 ਤਰੀਕ ਨੂੰ ਗੁਰਦੁਆਰਾ ਗੁਰੂਗੜ੍ਹ ਸਾਹਿਬ ਤੋਂ ਇਹ ਨਗਰ ਕੀਰਤਨ ਦੀ ਸ਼ੁਰੂਆਤ ਹੁੰਦੀ ਹੈ। ਇਸ ਨਗਰ ਕੀਰਤਨ ਦੀ ਸ਼ੁਰੂਆਤ ਤਕਰੀਬਨ 8:30 ਵਜੇ ਦੇ ਕਰੀਬ ਇੱਥੋਂ ਚੱਲ ਕੇ ਸ਼ਹਿਰ ਚੋਂ ਹੁੰਦਾ ਹੋਇਆ ਵੱਖ-ਵੱਖ ਪੜਾਵਾਂ ਤੇ ਪਹੁੰਚਦਾ ਹੋਇਆ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਸਮਾਪਤੀ ਹੁੰਦੀ ਹੈ।
ਹਰੇਕ ਸਾਲ ਦੀ ਤਰ੍ਹਾਂ ਸੰਗਤਾਂ ਦੇ ਵਿੱਚ ਬੜਾ ਭਾਰੀ ਉਤਸ਼ਾਹ ਹੈ ਔਰ ਹਜ਼ਾਰਾਂ ਦੀ ਗਿਣਤੀ ਵਿੱਚ ਸੰਗਤ ਇਸ ਨਗਰ ਦੀ ਕੀਰਤਨ ਦੇ ਸ਼ਮੂਲੀਅਤ ਕਰਦੀ ਹੈ ਔਰ ਆਪਣੇ ਉਹਨਾਂ ਸ਼ਹੀਦਾਂ ਨੂੰ ਯਾਦ ਕਰਦੀ ਹੈ ਔਰ ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਗੁਰੂ ਸਾਹਿਬ ਨੇ ਅਨੰਦਪੁਰ ਸਾਹਿਬ ਦੀ ਧਰਤੀ ਛੱਡਣ ਤੋਂ ਬਾਅਦ ਪਰਿਵਾਰ ਵਿਛੋੜਾ ਦੇ ਸਥਾਨ ਤੇ ਪਰਿਵਾਰ ਦਾ ਵਿਛੋੜਾ ਹੁੰਦਾ, ਪਰਿਵਾਰ ਤਿੰਨ ਹਿੱਸਿਆਂ ਵਿੱਚ ਚਲੇ ਜਾਂਦਾ। ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦੇ ਇੱਕ ਸਾਈਡ, ਗੁਰੂ ਗੋਬਿੰਦ ਸਿੰਘ ਜੀ ਤੇ ਵੱਡੇ ਸਾਹਿਬਜ਼ਾਦੇ ਤੇ 40 ਸਿੰਘ ਤੇ ਪੰਜ ਪਿਆਰੇ ਇੱਕ ਸਾਈਡ, ਉਹ ਤਾਂ ਗੁਰੂ ਸਾਹਿਬ ਦੇ ਮਹਿਲ ਭਾਈ ਮਨੀ ਸਿੰਘ ਦੇ ਨਾਲ ਇੱਕ ਸਾਈਡ ਚਲੇ ਜਾਂਦੇ ਹਨ। ਬਹੁਤ ਵੱਡਾ ਗੁਰੂ ਸਾਹਿਬ ਦਾ ਇਤਿਹਾਸ ਹੈ ਔਰ ਇਹਨਾਂ ਸਮਿਆਂ ਦੌਰਾਨ ਵੱਖ-ਵੱਖ ਪੜਾਵਾਂ ਤੇ ਹੁੰਦੇ ਹੋਏ ਜਦੋਂ ਉਹ ਮੁਗਲ ਸ਼ਾਸਕ ਔਰ ਪਹਾੜੀ ਰਾਜਿਆਂ ਨੇ ਜੋ ਕਸਮਾਂ ਖਾਧੀਆਂ ਸੀ ਆਪਣੇ ਇਸ਼ਟਾਂ ਦੀਆਂ, ਉਹਨਾਂ ਨੂੰ ਭੁੱਲ ਕੇ ਪਰਿਵਾਰ ਵਿਛੋੜਾ ਤੋਂ ਦੇ ਸਥਾਨ ਤੇ ਗੁਰੂ ਸਾਹਿਬ ਤੇ ਹੱਲਾ ਬੋਲਤਾ ਔਰ ਬੜੀ ਵੱਡੀਆਂ ਜੰਗਾਂ ਕਰਦੇ ਹੋਏ ਗੁਰੂ ਸਾਹਿਬ ਜਿੱਥੇ ਉਹਨਾਂ ਦੇ ਬਹੁਤ ਸਿੰਘ ਸ਼ਹੀਦ ਹੁੰਦੇ ਨੇ ਔਰ ਉਸ ਤੋਂ ਬਾਅਦ ਪੜਾਅ ਵਰ ਪੜਾਅ ਇਸ ਧਰਤੀ ਤੇ ਪਹੁੰਚਦੇ ਆ। ਇਸ ਧਰਤੀ ਤੇ ਜਦੋਂ ਗੁਰੂ ਸਾਹਿਬ ਪਹੁੰਚਦੇ ਨੇ ਤਾਂ ਭਾਈ ਬਚਿੱਤਰ ਸਿੰਘ ਬੜੀ ਜ਼ਖਮੀ ਹਾਲਤ 'ਚ ਹੁੰਦਾ। ਗੁਰੂ ਸਾਹਿਬ ਨਿਹੰਗ ਖਾਨ ਦੇ ਕਿਲੇ ਵਿੱਚ ਜਾਂਦੇ ਆ, ਉੱਥੇ ਗੁਰੂ ਸਾਹਿਬ ਕੁਝ ਸਮਾਂ ਠਹਿਰਦੇ ਆ। ਉਦੋਂ ਬਾਅਦ ਭਾਈ ਅਜੀਤ ਸਿੰਘ, ਸਾਹਿਬਜ਼ਾਦਾ ਅਜੀਤ ਸਿੰਘ ਬਚਿੱਤਰ ਸਿੰਘ ਨੂੰ ਲੈ ਕੇ ਉੱਥੇ ਪਹੁੰਚਦੇ ਆ। ਉਹਨਾਂ ਦੀ ਹਾਲਤ ਦੇਖ ਕੇ ਗੁਰੂ ਸਾਹਿਬ ਨੇ ਨਿਹੰਗ ਸਿੰਘ ਖਾਨ ਨੂੰ ਬੇਨਤੀ ਕੀਤੀ ਕਿ ਤੁਸੀਂ ਇਹਨਾਂ ਦੀ ਸਾਂਭ ਸੰਭਾਲ ਕਰਨੀ ਹੈ ਔਰ ਅਸੀਂ ਅੱਗੇ ਜਾਣਾ। ਗੁਰੂ ਸਾਹਿਬ ਇੰਨੀ ਕਰਕੇ ਅੱਗੇ ਚਲੇ ਜਾਂਦੇ ਆ। ਭਾਈ ਬਚਿੱਤਰ ਦੀ ਸਾਂਭ ਸੰਭਾਲ ਜਦੋਂ ਹੁੰਦੀ ਆ, ਉਸ ਤੋਂ ਬਾਅਦ ਜਦੋਂ ਪ੍ਰਸ਼ਾਸਨ ਨੂੰ ਪਤਾ ਲੱਗਦਾ, ਮੁਗਲ ਰਾਜਿਆਂ ਦੇ ਪ੍ਰਬੰਧਕਾਂ ਨੂੰ ਪਤਾ ਲੱਗਦਾ, ਤਾਂ ਉਹ ਹਵੇਲੀ ਦੀ ਤਲਾਸ਼ੀ ਲੈਂਦੇ ਆ ਔਰ ਤਲਾਸ਼ੀ ਲੈਣ ਦੇ ਦੌਰਾਨ ਜਦੋਂ ਇੱਕ ਕਮਰੇ ਦੇ ਵਿੱਚ ਜਿਸ ਨੂੰ ਨਿਹੰਗ ਖਾਨ ਨਹੀਂ ਖੋਲ੍ਹਿਆ, ਸਾਰੀ ਤਲਾਸ਼ੀ ਕਰਨ ਤੋਂ ਬਾਅਦ ਤਾਂ ਨਿਹੰਗ ਖਾਨ ਨੇ ਕਿਹਾ ਕਿ ਇਸ ਕਮਰੇ 'ਚ ਮੇਰੇ ਧੀ ਜਵਾਈ ਆਰਾਮ ਕਰ ਰਹੇ। ਉਹਨਾਂ ਨੇ ਆਪਣੀ ਬੇਟੀ ਨੂੰ ਮੁਮਤਾਜ਼ ਨੂੰ ਆਵਾਜ਼ ਮਾਰੀ, ਮੁਮਤਾਜ਼, ਦਮਾਦ ਠੀਕ ਹੈ? ਉਹਨਾਂ ਨੇ ਬੋਲਿਆ, ਹਾਂ ਅੱਬਾ ਜਾਨ। ਤਾਂ ਉਸੇ ਸਮੇਂ ਬੀਬੀ ਮੁਮਤਾਜ਼ ਨੇ ਭਾਈ ਬਚਿੱਤਰ ਸਿੰਘ ਦੇ ਪੈਰਾਂ ਤੇ ਸੀਸ ਰੱਖ ਕੇ ਆਪਣਾ ਔਰ ਉਹਨਾਂ ਨੂੰ ਆਪਣਾ ਪਤੀ ਦਾ ਤਸਲੀਮ ਕਰ ਲਿਆ। ਵੱਡਾ ਇਤਿਹਾਸ ਹੈ, ਮੈਂ ਜ਼ਿਆਦਾ ਲੰਬਾ ਨਾ ਜਾਂਦਾ ਹੋਇਆ। ਇਸ ਸਮੇਂ ਤੋਂ ਬਾਅਦ ਗੁਰੂ ਸਾਹਿਬ ਚਮਕੌਰ ਸਾਹਿਬ ਦੀ ਧਰਤੀ ਤੇ ਪਹੁੰਚਦੇ ਆ, ਜਿੱਥੇ ਇੱਕ ਲਸਾਨੀ ਵੱਡੀ ਜੰਗ ਹੁੰਦੀ ਆ, ਜਿਸ ਨੂੰ ਕਿ ਅਸਾਮੀ ਜੰਗ ਵੀ ਕਿਹਾ ਜਾਂਦਾ ਹੈ, ਔਰ ਲੱਖਾਂ ਦੀ ਫੌਜ, 10 ਲੱਖ ਦੇ ਕਰੀਬ ਮੁਗਲ ਪਹਾੜੀ ਰਾਜੇ ਔਰ ਇੱਕ ਪਾਸੇ ਗੁਰੂ ਸਾਹਿਬ ਦੇ 40 ਸਿੰਘ ਔਰ ਦੋ ਸਾਹਿਬਜ਼ਾਦੇ ਤੇ ਪੰਜ ਪਿਆਰੇ। ਸੋ ਇਸ ਕਰਕੇ ਇਹ ਵੱਡਾ ਇਤਿਹਾਸ ਹੈ। ਅੱਗੇ ਪੜਾਅ ਤਰ੍ਹਾਂ ਚੱਲਦੇ ਨੇ ਗੁਰੂ ਸਾਹਿਬ ਦੀਆਂ।
ਵੱਡਾ ਇਤਿਹਾਸ ਸਾਰਾ ਇਸ ਸਾਕੇ ਦੌਰਾਨ ਵੱਡੇ ਸਾਕੇ ਵੀ ਵਾਪਰੇ। ਬਾਬਾ ਜੀ, ਕੀ ਲੱਗਦਾ, ਸੰਗਤਾਂ ਜਦੋਂ ਇਸ ਦੌਰਾਨ ਨਤਮਸਤਕ ਹੁੰਦੀਆਂ ਨੇ, ਭਾਵੇਂ ਕਿ ਸਿੱਖ ਕੌਮ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰਹਿੰਦੀ ਆ, ਪਰ ਜਦੋਂ ਇਹ ਸਾਕੇ ਦੌਰਾਨ, ਇਹਨਾਂ ਦਿਨਾਂ ਦੇ ਦੌਰਾਨ ਗੁਰਦੁਆਰਾ ਸਾਹਿਬ ਵਿੱਚ ਨਤਮਸਤਕ ਹੁੰਦੀਆਂ ਨੇ, ਕਿੱਦਾਂ ਦੇ ਮਨ ਦੇ ਵਿੱਚ ਜਿਹੜੇ ਵਲਵਲੇ ਸੰਗਤ ਦੇ ਰਹਿੰਦੇ ਨੇ?
ਸੰਗਤਾਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿਉਂਕਿ ਇਹ ਬੈਰਾਗਮਈ ਜਿਹੜੇ ਦਿਹਾੜੇ ਚੱਲਦੇ ਆ, ਗੁਰੂ ਸਾਹਿਬ ਜੀ ਦਾ ਸਰਬੰਸ 1 ਪੋਹ ਤੋਂ ਲੈ ਕੇ 13 ਪੋਹ ਦੇ ਵਿੱਚ ਸਾਰੇ ਪਰਿਵਾਰ ਦੀਆਂ ਸ਼ਹਾਦਤਾਂ, ਸਮੂਹ ਸਿੰਘਾਂ ਦੀਆਂ ਸ਼ਹਾਦਤਾਂ, ਛੇ ਜਿਹੜੀਆਂ ਸੰਗਤਾਂ ਨੇ ਇਹਨਾਂ ਦਿਹਾੜਿਆਂ ਨੂੰ ਆਪਣੇ ਮਨ ਵਿੱਚ ਰੱਖ ਕੇ ਇੱਕ ਚੜ੍ਹਦੀ ਕਲਾ ਉਹਨਾਂ 'ਚ ਪੈਦਾ ਹੁੰਦੀ ਆ, ਇੱਕ ਦੁੱਖ ਤੇ ਸੁੱਖ ਨੂੰ ਸਮ ਕਰਕੇ ਚੱਲਣ ਦੀ ਉਹਨਾਂ 'ਚ ਭਾਵਨਾ ਪੈਦਾ ਹੁੰਦੀ ਆ ਤੇ ਆਪਣੇ ਇਤਿਹਾਸ ਤੋਂ ਸਦਾ ਹੀ ਕੌਮਾਂ ਸੇਧ ਲੈ ਕੇ ਹਰ ਜਿਹੜਾ ਦੁੱਖੜਾ ਪੈਂਦਾ ਉਹਨੂੰ ਤੈਅ ਕਰ ਲੈਂਦੀਆਂ। ਤੇ ਅੱਜ ਗੁਰੂਗੜ੍ਹ ਸਦਾ ਵਰਤ ਤੋਂ ਇਸ ਵੇਲੇ ਨਗਰ ਕੀਰਤਨ ਆਰੰਭਤਾ ਹੋ ਰਿਹਾ ਤੇ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਜਾ ਕੇ ਇਸ ਸਮਾਗਮ ਦੀ ਜਿਹੜੀ ਸੰਪੂਰਨਤਾ 16, 17, 18 ਨੂੰ ਹੋਣੀ ਹੈ। ਆਓ ਸਾਰੇ ਜਣੇ ਇਹਨਾਂ ਪਾਵਨ ਦਿਹਾੜਿਆਂ ਤੇ ਇਹੀ ਸਿੱਖਿਆ ਲਈਏ ਕਿ ਆਪਾਂ ਗੁਰਬਾਣੀ ਨਾਲ ਜੁੜੀਏ ਤੇ ਆਪਣੇ ਜੀਵਨ ਨੂੰ ਸੁਧਾਰੀਏ।
ਗੁਰੂ ਗੋਬਿੰਦ ਸਿੰਘ ਮਹਾਰਾਜ ਜੀ, ਉਹਨਾਂ ਦੇ ਲਖਤੇ ਜਿਗਰ ਸਾਹਿਬਜ਼ਾਦੇ ਤੇ ਮਾਤਾ ਗੁਜਰੀ, ਅਨੰਨੇ ਸਿੱਖਾਂ ਦੀ ਸ਼ਹੀਦੀ ਦੇ ਸਬੰਧ 'ਚ ਨਗਰ ਕੀਰਤਨ ਲਗਾਤਾਰ ਕਈ ਸਾਲਾਂ ਤੋਂ ਚੱਲਦੇ ਆ ਰਹੇ। ਅੱਜ ਵੀ ਇਹ ਸਦਾਵਰਤ ਤੋਂ ਪ੍ਰਾਰੰਭ ਹੋਏ ਆ ਔਰ ਇਹ ਜਿਹੜੇ ਨਗਰ ਕੀਰਤਨ ਦੇ ਜੋ ਪਲ ਹਨ, ਵੈਰਾਗਮਈ ਪਲ ਜਿਹੜੇ ਹਨ, ਉਹ ਸੰਗਤਾਂ ਦੀ ਜੋ ਹਾਵ ਭਾਵ ਦੇਖੇ ਹੀ ਪਤਾ ਲੱਗਦੇ ਹਨ। ਉਹਨਾਂ ਸਾਹਿਬਜ਼ਾਦਿਆਂ ਨੂੰ ਨਤਮਸਤਕ ਹੋ ਰਹੇ ਆ ਸੰਗਤਾਂ ਔਰ ਯਾਦ ਕਰ ਰਹੀਆਂ, ਮਹਿਸੂਸ ਕਰ ਰਹੀਆਂ ਕਿ ਕਿਸ ਤਰ੍ਹਾਂ ਉਹਨਾਂ ਨੇ ਠੰਡ ਦੇ ਵਿੱਚ ਆਪਣੇ ਸਿਦਕ ਨੂੰ ਡੋਲਣ ਨਹੀਂ ਦਿੱਤਾ। ਉੱਥੇ ਨਾਲ ਹੀ ਜਿੱਥੇ ਇਹ ਵਹਾਅ ਦੇਖਣ ਨੂੰ ਮਿਲਿਆ, ਉੱਥੇ ਇੱਕ ਘਾਟ ਵੀ ਦੇਖਣ ਨੂੰ ਮਿਲੀ ਆ ਬਹੁਤ ਵੱਡੀ ਕਿ ਜਿਹੜੇ ਸਾਡੇ ਨੌਜਵਾਨ ਵਿਦੇਸ਼ਾਂ ਨੂੰ ਚਲੇ ਗਏ ਆ ਔਰ ਪਿੱਛੇ ਤੇ ਜਿਹੜੇ ਉਹਨਾਂ ਦੇ ਪਰਿਵਾਰ ਹੈ ਉਹ ਵੀ ਤਕਰੀਬਨ ਸ਼ਮੂਲੀਅਤ ਘੱਟ ਹੈ ਨਗਰ ਕੀਰਤਨਾਂ 'ਚ। ਕੱਲ ਅਸੀਂ ਉੱਥੇ ਵੀ ਗਏ ਸੀ ਪਰਿਵਾਰ ਵਿਛੋੜਾ ਸਾਹਿਬ ਵੀ, ਜਿਸ ਤਰ੍ਹਾਂ ਅੱਜ ਤੋਂ 2-4 ਸਾਲ ਪਹਿਲਾਂ ਸਭਾ ਭਰਦੀ ਸੀ, ਉਹ ਜਿਹੜਾ ਸੰਗਤਾਂ ਦੀ ਸੇਵਾ ਦਾ ਵਹਾਵ ਹੈ ਲੰਗਰਾਂ ਵਿੱਚ ਬਜ਼ੁਰਗ ਦੇਖੇ ਸੇਵਾ ਕਰਦੇ। ਕਦੇ ਸਮਾਂ ਸੀ ਵੀ ਨੌਜਵਾਨ ਲੰਗਰਾਂ 'ਚ ਸੇਵਾ ਕਰਿਆ ਕਰਦੇ ਸੀ, ਪਰ ਉਹ ਬਜ਼ੁਰਗ ਦੇਖੇ। ਔਰ ਮੈਂ ਮਹਿਸੂਸ ਕਰਦਾ ਵੀ ਇਹ ਸ਼ਹੀਦੀ ਸਮਾਗਮਾਂ ਵਿੱਚ ਬਜ਼ੁਰਗ ਹੀ ਹੁਣ ਸੇਵਾ ਨਿਭਾ ਰਹੇ, ਕਿਉਂਕਿ ਸਾਡੇ ਨੌਜਵਾਨ ਤਾਂ ਵੱਡੀ ਗਿਣਤੀ 'ਚ ਵਿਦੇਸ਼ਾਂ 'ਚ ਚੱਲ ਚੁੱਕੇ ਆ। ਇੱਧਰ ਨੂੰ ਮਨ ਜ਼ਰੂਰ ਦੁਖ ਰਿਹਾ ਵੀ ਆਪ ਜੀ ਜਿੱਥੇ ਮਰਜ਼ੀ ਰਹੋ, ਪਰ ਸ਼ਹੀਦੀ ਦਿਹਾੜੇ ਜਿਨ੍ਹਾਂ ਦੇ ਵਿੱਚ ਸਾਹਿਬਜ਼ਾਦਿਆਂ ਨੇ ਸਾਡੇ ਵਾਸਤੇ ਲਾਸਾਨੀ ਕੁਰਬਾਨੀ ਕੀਤੀ ਹੈ, ਉਹਨਾਂ ਨੂੰ ਨਤਮਸਤਕ ਹੋਣ ਲਈ ਜ਼ਰੂਰ ਇਹਨਾਂ ਸਮੇਂ ਤੇ ਜ਼ਰੂਰ ਆਓ। ਆਪ ਜੀ ਜਿੰਨਾ ਮਰਜ਼ੀ ਰੱਜ ਰੱਜ ਕੇ ਕਮਾਓ, ਤਰੱਕੀਆਂ ਕਰੋ, ਪਰ ਜਿਨ੍ਹਾਂ ਨੇ ਆਪਣਾ ਖੂਨ ਡੋਲ ਕੇ ਸਾਨੂੰ ਆਜ਼ਾਦੀਆਂ ਦਿੱਤੀ ਹੈ, ਉਹਨਾਂ ਦੀ ਸ਼ਹੀਦੀ ਤੇ ਜ਼ਰੂਰ ਆ ਕੇ ਨਤਮਸਤਕ ਹੋਇਆ ਕਰੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਜ 16 ਦਸੰਬਰ 2024 ਨੂੰ ਗੁਰਦੁਆਰਾ ਗੁਰੂਗੜ੍ਹ ਸਾਹਿਬ ਸਦਾ ਵਰਤ ਤੋਂ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਜਿਹੜੀ ਮਨਾਈ ਜਾਂਦੀ ਹਰੇਕ ਵਾਰ ਸਾਲਾਨਾ ਜੋੜ ਮੇਲ, ਉਹਦੇ ਸੰਬੰਧ ਵਿੱਚ ਨਗਰ ਕੀਰਤਨ ਆਰੰਭ ਹੋ ਚੁੱਕਿਆ, ਜਿਹੜਾ ਕਿ ਸ਼ਹਿਰ ਵਿੱਚੋਂ ਵੱਖ-ਵੱਖ ਥਾਵਾਂ ਤੇ ਜਾਂਦਾ ਹੋਇਆ ਗੁਰਦੁਆਰਾ ਸ੍ਰੀ ਭੱਠਾ ਸਾਹਿਬ ਵਿਖੇ ਸਮਾਪਤ ਹੋਵੇਗਾ। ਉਸ ਤੋਂ ਉਪਰੰਤ ਜਿਹੜੇ ਦੀਵਾਨ ਸਜਣਗੇ 17 ਨੂੰ ਵੀ, 18 ਨੂੰ ਵੀ। ਇਸ ਵਿੱਚ ਉਚੇਚੇ ਤੌਰ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਰਾਗੀ ਜਥੇ, ਢਾਡੀ ਜਥੇ, ਦਰਬਾਰ ਸਾਹਿਬ ਦਾ ਜਥਾ ਵੀ 17 ਤਰੀਕ ਨੂੰ ਆਏਗਾ, ਸੰਗਤਾਂ ਦੇ ਦਰਸ਼ਨ ਕਰੇਗਾ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਇਸ ਸਮੁੱਚੇ ਸਮਾਗਮ ਲਈ ਸੰਗਤਾਂ ਲਈ ਲੋੜੀਂਦੇ ਪ੍ਰਬੰਧ ਪੁਖਤਾ ਕਰ ਲਏ ਗਏ ਨੇ ਤੇ ਹਰ ਕਿਸਮ ਦੀ ਸੰਗਤਾਂ ਨੂੰ ਸਹੂਲਤ ਜਿਹੜੀ ਦਿੱਤੀ ਜਾਵੇਗੀ।
ਇਸ ਦੌਰਾਨ ਵੱਡੀ ਗਿਣਤੀ ਦੇ ਵਿੱਚ ਸੰਗਤਾਂ ਇਸ ਨਗਰ ਕੀਰਤਨ ਦੇ ਵਿੱਚ ਸ਼ਮੂਲੀਅਤ ਕਰ ਰਹੀਆਂ ਨੇ। ਕੁਝ ਸੰਗਤਾਂ ਦੇ ਨਾਲ ਵੀ ਗੱਲ ਕਰਦੇ ਹਾਂ। ਮਾਤਾ ਜੀ, ਕੀ ਲੱਗਦਾ ਜਦੋਂ ਇਹਨਾਂ ਦਿਨਾਂ ਦੇ ਵਿੱਚ ਅਜਿਹੇ ਸਮਾਗਮਾਂ ਵਿੱਚ ਸ਼ਮੂਲੀਅਤ ਕਰਦੇ ਹੋ ਤਾਂ ਮਨ ਦੇ ਵਿੱਚ ਕਿਸ ਤਰ੍ਹਾਂ ਦੇ ਜਿਹੜੇ ਵਲਵਲੇ ਉਹ ਆਉਂਦੇ ਨੇ ਉਸ ਸਮੇਂ ਦੇ ਸ਼ਹੀਦਾਂ ਨੂੰ ਯਾਦ ਕਰਕੇ?
ਮਹਾਰਾਜ ਦੀਆਂ ਬਹੁਤ ਲਾਸਾਨੀ ਕੁਰਬਾਨੀਆਂ, ਬਹੁਤ ਮਨ ਉਹ ਹੁੰਦਾ, ਮੈਂ ਲਫ਼ਜ਼ ਬੋਲ ਨਹੀਂ ਸਕਦੀ ਵੀ ਬਹੁਤ ਇਹਨਾਂ ਮਹਾਰਾਜ ਨੇ ਸਾਡੇ ਸਿੱਖਾਂ ਵਾਸਤੇ ਬਹੁਤ ਕੁਰਬਾਨੀਆਂ ਕੀਤੀਆਂ ਤੇ ਸਾਰਾ ਆਪਣਾ ਸਰਬੰਸ ਵਾਰਤਾ ਮਹਾਰਾਜ ਨੇ। ਸਾਡੀ ਸਿੱਖ ਕੌਮ ਨੂੰ ਬਹੁਤ ਉਹਨਾਂ ਤੋਂ ਸੇਧ ਲੈਣੀ ਚਾਹੀਦੀ ਹੈ। ਸਾਰੇ ਸਾਰੇ ਧਰਮਾਂ ਨੂੰ ਦਾ ਸਤਿਕਾਰ ਕਰਦੇ ਆ। ਬਹੁਤ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਬਿਲਕੁਲ, ਕਿੰਨਾ ਕੁ ਜ਼ਰੂਰੀ ਲੱਗਦਾ ਵੀ ਅਜਿਹੇ ਸਮਾਗਮਾਂ ਦੇ ਵਿੱਚ ਖਾਸ ਤੌਰ ਦੇ ਉੱਤੇ ਨੌਜਵਾਨਾਂ ਨੂੰ, ਬੱਚਿਆਂ ਨੂੰ ਲਿਆਉਣਾ, ਉਹਨਾਂ ਨੂੰ ਇਤਿਹਾਸ ਦੇ ਬਾਰੇ ਜਾਣੂ ਕਰਵਾਉਣਾ?
ਦੇਖੋ, ਜਿਵੇਂ ਜਿਵੇਂ ਪੱਛਮੀ ਸੱਭਿਅਤਾ ਦਾ ਪ੍ਰਭਾਵ ਵੱਧਦਾ ਜਾ ਰਿਹਾ ਹੈ, ਇਹਦੇ ਵਿੱਚ ਸਾਰੇ ਪਰਿਵਾਰਾਂ ਲਈ ਇਹ ਜ਼ਰੂਰੀ ਹੈ ਕਿ ਉਹ ਆਪਣੇ ਬੱਚਿਆਂ ਨੂੰ ਇਹਨਾਂ ਸ਼ਹੀਦੀ ਪੰਦਰਵਾੜੇ ਦੇ ਮੌਕੇ ਸਾਰੇ ਸਮਾਗਮਾਂ ਦੇ ਵਿੱਚ ਲੈ ਕੇ ਆਉਣ ਅਤੇ ਖਾਸ ਤੌਰ ਤੇ ਸਕੂਲਾਂ ਦੇ ਵਿੱਚ ਵੀ ਇਹਨਾਂ ਦਾ ਉਚੇਚਾ ਪ੍ਰਬੰਧ ਹੋਣਾ ਚਾਹੀਦਾ ਤਾਂ ਜੋ ਸਿੱਖ ਇਤਿਹਾਸ ਬਾਰੇ ਜਿਹੜਾ ਬੱਚਿਆਂ ਨੂੰ ਜਾਣੂ ਕਰਵਾਇਆ ਜਾ ਸਕੇ। ਤਾਂ ਹੀ ਅਸੀਂ ਪੱਛਮੀ ਸੱਭਿਅਤਾ ਦਾ ਪ੍ਰਭਾਵ ਆਪਣੇ ਤੇ ਕਬੂਲਣ ਤੋਂ ਹੋ ਸਕਾਂਗੇ।
ਬਿਲਕੁਲ, ਕਿੰਨਾ ਕੁ ਜ਼ਰੂਰੀ ਲੱਗਦਾ ਵੀ ਅਜਿਹੇ ਸਮਾਗਮਾਂ ਦੇ ਵਿੱਚ ਆਪ ਸ਼ਿਰਕਤ ਕਰਨਾ ਤੇ ਆਪਣੇ ਪਰਿਵਾਰਾਂ ਨੂੰ ਜਾਂ ਆਪਣੇ ਬੱਚਿਆਂ ਨੂੰ ਖਾਸ ਤੌਰ ਤੇ ਲਿਆਉਣਾ?
ਹਾਂਜੀ, ਮੈਂ ਸੰਗਤ ਨੂੰ ਇਹ ਬੇਨਤੀ ਕਰਦੀ ਆ ਵੀ ਅਸੀਂ ਆਪਣੇ ਇਤਿਹਾਸ ਬਾਰੇ ਆਪਣੇ ਬੱਚਿਆਂ ਨੂੰ ਜਾਣੂ ਕਰਾਈਏ ਵੀ ਸਾਡੇ ਮਹਾਰਾਜ ਦੇ ਬੱਚਿਆਂ ਨੇ ਦਸਵੇਂ ਪਾਤਸ਼ਾਹ ਬੱਚੇ ਕਿਵੇਂ ਸ਼ਹੀਦੀਆਂ ਦਿੱਤੀਆਂ, ਤੇ ਤਾਂ ਹੀ ਸਾਡੇ ਅੱਗੇ ਬੱਚੇ ਇਤਿਹਾਸ ਜਾਣ ਸਕਦੇ ਆ।
ਤਾਂ 3 ਦਿਨ ਤੱਕ ਜਿਹੜੇ ਸਮਾਗਮ ਨੇ, ਧਾਰਮਿਕ ਸਮਾਗਮ ਹੈ, ਉਹ ਰੋਪੜ ਦੇ ਜਿਹੜੇ ਇਤਿਹਾਸਿਕ ਗੁਰਦੁਆਰਾ ਭੱਠਾ ਸਾਹਿਬ, ਜਿੱਥੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜਿਹੜੀ 3 ਵਾਰ ਦੀ ਚਰਨ ਛੋਹ ਪ੍ਰਾਪਤ ਪਵਿੱਤਰ ਸਥਾਨ ਆ, ਉਸ ਸਥਾਨ ਦੇ ਉੱਤੇ 3 ਦਿਨ ਤੱਕ ਜਿਹੜੇ ਧਾਰਮਿਕ ਦੀਵਾਨ ਜਿਹੜੇ ਸਜਾਏ ਜਾਣਗੇ, ਜਿੱਥੋਂ ਵੱਖ-ਵੱਖ ਜਿਹੜੇ ਰਾਗੀ ਸਿੰਘ ਨੇ, ਢਾਡੀ ਸਿੰਘ ਨੇ, ਉਹ ਜਿੱਥੇ ਕਿ ਸੰਗਤਾਂ ਨੂੰ ਗੁਰਬਾਣੀ ਦੇ ਨਾਲ ਜੋੜਨਗੇ, ਉੱਥੇ ਹੀ ਇਤਿਹਾਸ ਦੇ ਉਹਨਾਂ ਪੰਨਿਆਂ ਦੇ ਉੱਤੇ ਵੀ ਚਾਨਣਾ ਪਾਉਣਗੇ ਜਿਨ੍ਹਾਂ ਜਿਨ੍ਹਾਂ ਪੰਨਿਆਂ ਨੂੰ ਸਿੱਖ ਕੌਮ ਦੇ ਸੁਨਹਿਰੀ ਪੰਨੇ, ਕੁਰਬਾਨੀਆਂ ਵਾਲੇ ਪੰਨੇ ਕਿਹਾ ਜਾਂਦਾ ਹੈ। ਕੈਮਰਾਮੈਨ ਸਰਬਜੀਤ ਸਿੰਘ ਦੇ ਨਾਲ ਜਗਜੀਤ ਜੱਗੀ, PTC news, Ropar.